ਨੌ ਸੌ ਤਿੰਨ ਘੰਟੇ ਚੱਲਿਆ ਟਰੈਕਟਰ ਇਹ, ਭੂਮੀ ਪੁੱਤਰਾ ਹੈ।
ਇਹ ਵੀ ਹਾਰ ਵਾਲਾ ਹੈਗਾ।
ਠੀਕ ਹੈ, ਇਹ ਵੀ ਹਾਰ ਵਾਲੀ ਹੈ। ਕੁਲਵੀਰ ਮਿੱਤਰੋ, ਪੱਚੀ ਹਜ਼ਾਰ ਰੁਪਿਆ ਰੇਟ ਇਹਦੇ ਚੋਂ ਘੱਟ ਜੂ। ਹੋਰ ਦੱਸੋ।
ਤੇ
ਦੋ ਹਜ਼ਾਰ ਅਠਾਰਾਂ ਮਾਡਲ ਆ ਤੇ ਅਠਾਰਾਂ ਮਾਡਲ ਮੈਂ ਨਹੀਂ ਕਹਿੰਦਾ ਕਿਸੇ ਪਾਸੋਂ ਮੰਡੀ ਚੋਂ ਇੰਨਾ ਚੱਲਿਆ ਮਿਲ ਜੂ ਤੁਹਾਨੂੰ।
ਬਾਈ ਤੇ ਹੈ ਵੀ ਪਲੱਸ ਬਾਈ,
ਅਠਾਰਾਂ ਮਾਡਲ ਹਾਲੈਂਡ ਆ ਜੀ, ਤੀਹ ਹਜ਼ਾਰ ਰੁਪਿਆ ਡਿਸਕਾਊਂਟ ਹੋ ਗਿਆ ਇਹ ਟਰੈਕਟਰ ਦੇ ਵਿੱਚੋਂ। ਸਤਾਰਾਂ ਹਜ਼ਾਰ ਰੁਪਿਆ ਡਿਸਕਾਊਂਟ ਇਹ ਚ ਹੋ ਜੂ। ਟਾਇਰ ਟੂਰ ਜਮਾ ਚੰਗੇ ਪਿਆ ਸੀ ਦੇ।
ਜਮਾ ਤਾਜ਼ੇ ਆ ਬਾਈ। ਚਾਰ
ਪੰਜਾਬ ਨੰਬਰ ਆ, ਡਿਮਾਂਡ ਹੋ ਗਈ ਹੁਣ ਦੀ ਢਾਈ ਲੱਖ ਰੁਪਿਆ। ਦੇਏਗਾ ਕਿੰਨੇ ਦਾ ਕੁਲਵੀਰ?
ਉਹਦਾ ਕਹਿੰਦਾ
ਆ ਜਿਹੜਾ ਜਗਾੜਮੈਂਟ ਜਾਂ ਨਾਲ ਐਵੇਂ ਹੀ ਮਿਲੂ।
ਐਂ ਹੀ ਮਿਲੂਗਾ ਬਾਈ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਤੇ ਇਹ ਮੰਡੀ ਮਿੱਤਰੋ ਹਰ ਬੁੱਧਵਾਰ ਵਾਲੇ ਦਿਨ ਲੱਗਦੀ ਆ। ਤੇ ਬਾਈ ਕੁਲਵੀਰ ਕੋਲ ਪਹੁੰਚੇ ਆ ਤੇ ਕਿਹੜੇ ਕਿਹੜੇ ਟਰੈਕਟਰ ਆ ਵੀਰ ਕੋਲ ਜਿਹੜੇ ਨਵੇਂ ਆਏ ਆ ਤੇ ਸਾਰਿਆਂ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ ਤੇ ਰੇਟ ਤੇ ਡਿਟੇਲ ਵੀ ਸਾਰੀ ਦਵਾਂਗੇ ਜਾਣਕਾਰੀ, ਜਿਵੇਂ ਕਹਦੀਏ ਪੜਦੇ ਸਾਰੀ ਚੱਕ ਦਾ ਟਰੈਕਟਰ ਦੇ। ਹੋਰ ਬਾਈ ਕੁਲਵੀਰ, ਪਹਿਲਾਂ ਤੂੰ ਦੱਸ ਕਾਇਮ ਆ?
ਬਹੁਤ ਵਧੀਆ ਬਾਈ, ਠੀਕ ਠਾਕ।
ਗਰਮੀ ਕਰਾਤੀ ਯਾਰ ਇੱਕਦਮ ਹਨਾ।
ਹੋਰ ਬਾਈ ਸਤਿ ਸ੍ਰੀ ਅਕਾਲ ਵੇਖਣ ਵਾਲੇ ਭਰਾਵਾਂ ਨੂੰ ਸਾਰਿਆਂ ਨੂੰ।
ਹਾਂਜੀ, ਹੋਰ ਪੂਰੇ ਚੰਗਿਆੜੇ ਕੱਢੇ ਪਏ ਆ।
ਗਰਮੀ ਹੋ ਗਈ ਬਾਈ ਢਿੱਲੋਂ,
ਤੇ ਆਹ ਟਰੈਕਟਰ ਦੀ ਹੁਣ ਜੇ ਗੱਲ ਕਰੀਏ ਤਾਂ ਇੱਧਰ ਵੀ ਹੁਣ ਚੰਗਿਆੜੀ ਕੱਢਣੇ ਆ।
ਚੰਗਿਆੜੇ ਅੱਜ ਤਾਂ ਜਮਾ ਤਸੱਲੀ ਕਰਾਈ ਪਈ ਆ।
ਕਿੰਨੇ ਮਾਡਲ ਆ ਇਹ?
ਇਹ ਦਸ ਹੈ ਬਾਈ।
ਦਸ ਮਾਡਲ ਆ, ਸੋਨਾਲੀਕਾ ਡੀ ਆਈ ਸੱਤ ਸੌ ਪੰਜਾਹ।
ਬਾਈ ਤੇ ਕੈਮਰਾ ਮਾਰ ਦੇ ਸਾਰੇ ਟਾਇਰਾਂ ਡੂਰਾਂ ਦੇ। ਕਈ ਵਾਰੀ ਨਾ ਕੀ ਹੁੰਦਾ ਹੈਗਾ, ਚਾਰੇ ਟਾਇਰ ਦਿਖਾ ਦੇ।
ਹਾਂਜੀ ਹਾਂਜੀ
ਕਈ ਵਾਰੀ ਕੇਸ ਆ ਗਿਆ, ਜਿਵੇਂ ਇਹ ਟਰੈਕਟਰ ਦੇ ਹੁਣ ਮਗਰਲੇ ਟਾਇਰ ਹੈ ਨਹੀਂਗੇ, ਆਪਾਂ ਇਹਦੀ ਵੀਡੀਓ ਪਾਉਂਦੀ, ਆਪਾਂ ਇਹਦਾ ਦੇਦਾ ਰੇਟ।
ਹਾਂਜੀ ਹਾਂਜੀ,
ਉਹ ਆਪਾਂ ਨੂੰ ਐ ਲੱਗਿਆ ਵੀ ਯਾਰ ਟਰੈਕਟਰ ਯਾਰ ਇਹਨਾਂ ਟਾਇਰਾਂ 'ਚ ਨਹੀਂ ਵਿਕਦਾ, ਆਪਾਂ ਟਾਇਰ ਪਾਤੇ।
ਠੀਕ ਹੈ। ਹਾਂਜੀ,
ਉਹ ਕੱਲ ਸਾਡੇ ਨਾਲ ਇੱਕ ਕੰਮ ਹੋਇਆ, ਇੱਕ ਟਰੈਕਟਰ ਦੀ ਆਪਾਂ ਵੀਡੀਓ ਪਾਤੀ, ਉਹਦੇ ਘਸੇ ਟਾਇਰ ਸੀਗੇ, ਟਾਇਰ ਪਾਤੇ ਉਹਦੇ ਪੰਦਰਾਂ ਹਜ਼ਾਰ ਦੇ।
ਠੀਕ ਹੈ। ਤੇ ਟਾਇਰ ਪਾ ਦੇ ਨਵੇਂ।
ਉਹ ਬੰਦਾ ਕੱਲ ਆ ਗਿਆ, ਕਹਿੰਦਾ ਬਾਈ ਤੁਸੀਂ ਵੀਡੀਓ 'ਚ ਇੰਨੇ ਦਾ ਆਖੇ, ਮੈਂ ਕਿਹਾ ਯਾਰ ਟਾਇਰ ਤਾਂ ਦੇਖ ਲਾ।
ਠੀਕ ਹੈ ਠੀਕ ਹੈ। ਤੇ ਆਹ ਟਾਇਰ ਨੇ ਤੇ ਇੰਜਨ ਉਂਜਨ ਜਮਾ ਸੁੱਕਾ ਪਿਆ ਮਿੱਤਰੋ, ਦੇਖ ਸਕਦੇ ਹੋ।
ਆਹ ਆਹ ਸਾਰਾ ਕੁਝ ਬਾਈ ਸਾਹਮਣੇ ਆ, ਬਾਕੀ ਤੁਹਾਡੇ ਸਾਹਮਣੇ ਆ। ਬਾਈ ਨੂੰ ਮੈਂ ਇਹੀ ਗੱਲ ਕਿਹਾ ਵੀ ਕੈਮਰਾ ਮਰਵਾ ਦੇ
ਠੀਕ ਹੈ। ਤੇ ਇਹ ਹੁਣ ਮਾਡਲ ਹੈਗਾ ਦੋ ਹਜ਼ਾਰ ਦਸ, ਸੱਤ ਸੌ ਪੰਜਾਹ ਦਾ ਸੋਨਾਲੀਕਾ, ਸਿੰਪਲ ਪੈਡਲਾਂ 'ਚ, ਮਰੂਤੀ 'ਚ ਨਹੀਂ ਹੈਗਾ।
ਸਿੰਪਲ ਨਾ, ਮਰੂਤੀ ਚ ਨਹੀਂ ਹੈਗਾ।
ਦੋ ਲੱਖ ਤਿਰਾਸੀ ਹਜ਼ਾਰ ਡਿਮਾਂਡ ਆ। ਨੰਬਰ ਕਿੱਥੋਂ ਦਾ ਟਰੈਕਟਰ ਦਾ?
ਨੰਬਰ ਹਰਿਆਣਾ ਬਾਈ ਦਾ।
ਹਰਿਆਣਾ ਨੰਬਰ ਆ। ਤੇ ਬਣ ਕਿੰਨੇ ਕੁ ਦਾ ਜਾਊ ਇਹ?
ਬਾਈ ਜਾਇਜ਼ ਰੇਟ ਲਿਖਿਆ ਵੈਸੇ ਤਾਂ ਦੋ ਲੱਖ ਤੇ ਪਝੱਤਰ ਹਜ਼ਾਰ ਦਾ ਰੇਟ ਦੇ ਦੇ।
ਠੀਕ ਹੈ, ਦੋ ਲੱਖ ਤੇ ਪਝੱਤਰ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਤੁਹਾਨੂੰ ਮਿਲ ਜੂ ਤੇ ਜਿਵੇਂ ਦੀਂਦਾ ਐਵੇਂ ਹੀ ਮਿਲੂਗਾ।
ਹਾਂ, ਜੇ ਕਈ ਵਾਰੀ ਹੁੰਦਾ ਹੈ ਵੀ ਆਪਾਂ ਟਾਇਰ ਪਾ ਦਈਏ ਹਨਾ, ਤਾਂ ਫਿਰ ਉਹਦਾ ਸਿਸਟਮ ਉਹੋ ਜਿਹਾ ਹੋ ਜਾਊਗਾ।
ਹਾਂਜੀ,
ਤਾਂ ਕਰਕੇ ਵੀਰ ਨੂੰ ਕਿਹਾ ਵੀ ਮਾੜਾ ਜਿਹਾ ਟਾਇਰ ਆਉਂਦੇ ਨੇ ਟਰੈਕਟਰਾਂ ਦੇ, ਸਾਰਿਆਂ ਦੇ ਟਾਇਰ ਟੂਰ ਦਿਖਾਈ ਦਿਓ।
ਤੇ ਨਾ ਠੀਕ ਹੈ, ਹਰਿਆਣਾ ਨੰਬਰ ਆ ਜੀ।
ਹਰਿਆਣਾ ਨੰਬਰ ਹੈ।
ਤੇ ਉਦੋਂ ਅੱਗੇ ਆ ਗਿਆ ਜੀ ਮਹਿੰਦਰਾ ਚਾਰ ਸੌ ਪਝੱਤਰ ਡੀ ਆਈ।
ਹੂੰ
ਤੇ ਇਹਦੀ ਵੀ ਮਿੱਤਰੋ ਕੰਡੀਸ਼ਨ ਤੁਹਾਡੇ ਸਾਹਮਣੇ ਆ ਹਨਾ।
ਟਾਇਰ ਇਹਦੇ ਮੰਨ ਕੇ ਚੱਲ ਮੂਹਰਲੇ ਦਾ ਸੱਠ ਕੁ ਪੈਸੇ ਆ, ਮਗਰਲੇ ਤੀਹ ਪੈਂਤੀ ਪੈਸੇ।
ਅਠਾਨਵੇਂ ਮਾਡਲ ਆ। ਠੀਕ ਹੈ, ਅਠਾਨਵੇਂ ਮਾਡਲ ਆ ਮਿੱਤਰੋ, ਇੱਕ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ।
ਹਾਂ ਬਾਈ,
ਤੇ ਇਹ ਕਿੰਨੇ ਕੁ ਦਾ ਬਣ ਜੂ?
ਯਾਰ ਜਾਇਜ਼ ਹੀ ਲਿਖਿਆ ਢਿੱਲੋਂ, ਇਹ ਚਾਰ ਸਿਲੰਡਰ ਟਰੈਕਟਰ ਹੈਗਾ
ਸਿਲੰਡਰ ਦਾ ਚਾਰ ਦੋ ਸੌ ਪੈਂਹਠ ਦੇ ਵੀ ਚਾਰ ਸਿਲੰਡਰ ਹੁੰਦੇ ਆ, ਤਿੰਨ ਹੁੰਦੇ ਆ।
ਨਾ, ਤਿੰਨ ਹੁੰਦਾ ਬਾਈ, ਤਿੰਨ ਹੁੰਦਾ।
ਤੇ ਇਹ ਹੁਣ ਕਿੰਨੇ ਦਾ ਬਣ ਜੂ? ਇੱਕ ਪੰਤਾਲੀ ਦਾ ਡਿਮਾਂਡ ਆ।
ਦੇ ਦਾਂਗੇ ਇੱਕ ਲੱਖ ਪੈਂਤੀ ਹਜ਼ਾਰ ਦਾ,
ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦਾ ਮਿੱਤਰੋ ਬਣ ਜੂ। ਨੰਬਰ ਇਹਦਾ ਹਰਿਆਣਾ।
ਹਰਿਆਣਾ ਬਾਈ।
ਠੀਕ ਹੈ। ਤੇ ਹੁਣ ਜਿਵੇਂ ਕਹੀਏ ਟਾਇਰ ਘਸਿਆ ਜਾਣ ਤੋਂ ਬਾਅਦ ਚੰਗੀ।
ਨਹੀਂ ਘਸਿਆ ਨਹੀਂ, ਸੀਜ਼ਨ ਆ ਗਿਆ ਅੱਗੇ ਤੂੜੀ ਦਾ, ਟਰਾਲੀਆਂ ਢੋਣ ਨੂੰ ਬਾਈ ਫੰਨੇ ਖਾ ਕੰਮ ਦੇਊਗਾ ਇਹ।
ਠੀਕ ਹੈ ਠੀਕ ਹੈ,
ਲਿਫਟ ਲੁਫਟ ਚੰਗੀ ਹੁੰਦੀ ਆ, ਸਿਲੰਡਰ ਵੀ ਚਾਰ ਹੈ, ਜ਼ੋਰ ਵੀ ਚੰਗਾ ਮਾਰਦਾ, ਮਗਰ ਤਵੀਆਂ ਵੀ ਖਿੱਚੂ ਫਿਰੂਗਾ, ਖਰਚਾ ਵੀ ਘੱਟ ਹੈ।
ਖਰਚਾ ਘੱਟ ਆ, ਖਰਚਾ ਵੀ ਘੱਟ ਆ। ਤੇ ਆਹ ਹੁਣ ਹਾਲੈਂਡ ਦਾ ਕੰਡੀਸ਼ਨ ਤਾਂ ਇਹਦੀ ਉੱਚੇ ਮਾਡਲ ਵਾਲੀ ਲੱਗਦੀ ਆ ਪੂਰੀ ਹੋਈ।
ਮਾਡਲ ਸਤਾਰਾਂ ਹੈ ਬਾਈ ਇਹ।
ਮਾਡਲ ਵੀ ਸਤਾਰਾਂ, ਠੀਕ ਹੈ, ਸਤਾਰਾਂ ਮਾਡਲ ਤਿੰਨ, ਠੀਕ ਹੈ, ਸਤਾਰਾਂ ਮਾਡਲ ਆ, ਤਿੰਨ ਸਪੀਡ ਆ।
ਇਹਦੀ ਵੀ ਵੀਰੇ ਕੰਡੀਸ਼ਨ ਦਿਖਾ ਦੇ ਸਾਰੇ, ਚਾਰ ਚਫੇਰੇ ਕੈਮਰਾ ਮਾਰੀ ਇਹਦੇ,
ਤੇ ਚੌਕੜਾ ਦੇਖ ਸਕਦੇ ਹੋ ਮਿੱਤਰੋ, ਪੂਰਾ ਫੁੱਲ ਹੀ ਚੰਗਾ ਪਿਆ ਹਨਾ।
ਟੌਪ ਮਾਡਲ ਚ ਬਾਈ। ਹਾਂ, ਉਧਰ ਕਨੋਪੀ ਵੀ ਲੱਗੀ ਹੈ, ਸਿਸਟਮ ਵੀ
ਤੇ ਆਹ ਜਿਹੜਾ ਜਗਾੜਮੈਂਟ ਜਾਂ ਨਾਲ ਐਵੇਂ ਹੀ ਮਿਲੂ?
ਐਂ ਹੀ ਮਿਲੂਗਾ ਬਾਈ।
ਠੀਕ ਹੈ, ਲੈ ਵੀ ਮਿੱਤਰੋ, ਸਾਰਾ ਐਕਸੈਸਰੀ ਜਿਵੇਂ ਕਰੀਏ ਜਾ ਕੇ ਕੁਛ ਲਾਉਣ ਦੀ ਲੋੜ ਨਹੀਂ ਹੈ ਨਾ।
ਕੁਛ ਨਹੀਂ ਲਾਉਣ ਦੀ ਲੋੜ।
ਤੇ ਸਤਾਰਾਂ ਮਾਡਲ ਆ, ਹੁਣ ਰੇਟ ਕੀ ਹੈ ਇਹਦਾ? ਡਿਮਾਂਡ ਤਾਂ ਹੈਗੀ ਆ ਪੰਜ ਲੱਖ ਤੇ ਅੱਸੀ ਹਜ਼ਾਰ ਡਿਮਾਂਡ ਆ, ਪੰਜ ਅੱਸੀ।
ਰੇਟ ਤੇ ਕੈਮਰਾ ਮਾਰੀ ਮਾੜਾ ਜਾ। ਨਾ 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 ਨਾ, ਕਿੰਨਾ? ਪੰਜ ਅੱਸੀ।
ਹਾਂਜੀ, ਤੇ ਹੁਣ ਕਿੰਨੇ ਕੁ ਦਾ ਬਣ ਜੂ?
ਪਹਿਲਾਂ ਇੱਕ ਗੱਲ ਦੱਸ ਮੈਨੂੰ ਵੀ ਸਾਰੀ ਮੰਡੀ 'ਚ ਸਤਾਰਾਂ ਮਾਡਲ ਦਾ ਪੰਜ ਅੱਸੀ ਦਾ ਟਰੈਕਟਰ ਰੇਟ ਕਿਸੇ ਤੇ ਹੋ ਨਹੀਂ ਸਕਦਾ।
ਹੂੰ ਹਾਂਜੀ ਨਹੀਂ ਹੋਣਾ ਨਹੀਂ।
ਨਹੀਂ ਹੋਣਾ ਨਾ।
ਤੇ ਇਹ ਹੁਣ ਕਿੰਨੇ ਕੁ ਦਾ ਦਏਗਾ?
ਇਹ ਹਰਿਆਣਾ ਨੰਬਰ ਟਰੈਕਟਰ ਹੈ ਢਿੱਲੋਂ।
ਠੀਕ ਹੈ, ਐਨ ਓ ਸੀ।
ਐਨ ਓ ਸੀ ਵੀਰੇ ਦੀ ਨਹੀਂ ਮਿਲਣੀ,
ਠੀਕ ਹੈ, ਐਨ ਓ ਸੀ ਮਿਲਣੀ, ਹਰਿਆਣਾ ਨੰਬਰ ਆ, ਤਾਂ ਕਰਕੇ ਰੇਟ ਘੱਟ ਆ।
ਤਾਂ ਕਰਕੇ ਇਹਦਾ ਰੇਟ ਘਟਾਇਆ ਹੈਗਾ।
ਤੇ ਹੁਣ ਇਹ ਬਣ ਕਿੰਨੇ ਕੁ ਦਾ ਜਾਊ ਜਦੋਂ ਬੰਦਾ ਜਿਵੇਂ ਕਹਦੀਏ ਮਨ ਜਾ ਬਣਾ ਕੇ ਆ ਕੇ ਖੜੀ ਗਿਆ ਇੱਥੇ ਵੀ ਲੈ ਕੀ ਜਾਣਾ?
ਇਹਨੂੰ ਦੇ ਦਾਂਗੇ ਆਪਾਂ ਸਾਢੇ ਪੰਜ ਲੱਖ ਦਾ ਦੇ ਦਾਂਗੇ।
ਸਾਢੇ ਪੰਜ ਲੱਖ ਰੁਪਏ ਦਾ ਮਿੱਤਰੋ ਹੌਲੈਂਡ ਮਿਲ ਜੂ।
ਹੂੰ
ਤੇ ਜਿਵੇਂ ਕਹਦੀਏ ਸਤਾਰਾਂ ਮਾਡਲ ਹੌਲੈਂਡ ਇਹ ਰੇਟ 'ਚ ਦਿੰਦਾ ਵੀ ਕੋਈ ਨਹੀਂ ਹੈ ਨਾ।
ਨਹੀਂ ਦਿੰਦਾ ਕੋਈ।
ਸਤਾਰਾਂ ਮਾਡਲ ਆ ਜੀ ਹੌਲੈਂਡ ਮਿੱਤਰੋ, ਤੀਹ ਹਜ਼ਾਰ ਰੁਪਿਆ ਰੇਟ ਹੈ।
ਜੂਜੀ ਗੇਅਰ ਚ ਨਾਲੇ ਵੀਰੇ, ਜੂਜੀ ਗੇਅਰ ਚ ਹੈਗਾ, ਜੂਜੀ ਗੇਅਰ ਚ ਹੈ।
ਠੀਕ ਹੈ, ਜੂਜੀ ਗੇਅਰ ਦੇ ਵਿੱਚ ਆ, ਸਤਾਰਾਂ ਮਾਡਲ ਹੌਲੈਂਡ ਆ ਜੀ, ਤੀਹ ਹਜ਼ਾਰ ਰੁਪਿਆ ਡਿਸਕਾਊਂਟ ਹੋ ਗਿਆ ਇਹ ਟਰੈਕਟਰ ਦੇ ਵਿੱਚੋਂ।
ਹਾਂ, ਤੇ ਹੈ ਵੀ ਪਲੱਸ ਬਾਈ, ਹੈ ਵੀ ਪਲੱਸ,
ਹੈ ਵੀ ਪਲੱਸ ਹੈ, ਕਿਹਦੀ ਸਪੈਸ਼ਲ ਐਡੀਸ਼ਨ ਹੀ ਆ ਇੱਕ ਤਰ੍ਹਾਂ ਦਾ ਇਹ।
ਸਪੈਸ਼ਲ ਐਡੀਸ਼ਨ ਹੀ ਹੈਗਾ।
ਤੀਹ ਹਜ਼ਾਰ ਰੁਪਿਆ ਰੇਟ ਇਹ ਟਰੈਕਟਰ ਦੇ ਵਿੱਚੋਂ ਘੱਟ ਜੂ ਮਿੱਤਰੋ, ਸਤਾਰਾਂ ਮਾਡਲ ਸਾਢੇ ਪੰਜ ਲੱਖ ਰੁਪਏ ਦਾ ਰਹਿ ਗਿਆ। ਉਦੋਂ ਅੱਗੇ ਆ ਗਿਆ ਜੀ ਅਰਜਨ।
ਆ ਯਾਰ ਆਪਣੇ ਕਿਸੇ ਰਿਸ਼ਤੇਦਾਰ ਬੰਦੇ ਦਾ ਆਇਆ ਹੈਗਾ।
ਠੀਕ ਹੈ, ਜਵਾਨੀ ਢਲੀ ਵੀ ਹੈ।
ਜਵਾਨੀ ਢਲੀ ਨਹੀਂ ਬਾਈ, ਇਹਦੇ ਇੰਜਣ ਦੇ ਵਿੱਚ ਜਵਾਨੀ ਬਾਹਲੀ ਚਾੜੀ ਵੀ ਹੈ,
ਠੀਕ ਹੈ, ਇੰਜਣ 'ਚ ਚਾੜੀ ਵੀ ਹੈ, ਉੱਤੋਂ ਢਲੀ ਵੀ ਹੈ, ਕਲਫ ਜੀ ਨਹੀਂ ਕਰੀ ਵੀ ਜਿਵੇਂ ਕਹਿੰਦੇ ਹੁੰਦੇ ਆ ਬੁੜੇ ਬੰਦੇ ਨੂੰ ਹਨਾ।
ਉੱਤੋਂ ਢਲੀ ਵੀ ਹੈ, ਕਲਪ ਨਹੀਂ ਕਰਿਆ। ਇਹ ਜ਼ਿਮੀਂਦਾਰਾ ਟਰੈਕਟਰ ਹੈ, ਡਬਲ ਕਲੱਚ ਹੈ, ਸਿੰਪਲ ਸਟੀਅਰਿੰਗ ਹੈ, ਟਾਇਰ ਦੇ ਵੀਰੇ ਚ ਕੈਮਰਾ ਮਾਰ ਲਾ।
ਠੀਕ ਹੈ, ਦੋ ਇੱਕ ਮਾਡਲ ਆ, ਦੋ ਹਜ਼ਾਰ ਇੱਕ ਮਾਡਲ ਆ ਜੀ, ਤੇ ਡਿਮਾਂਡ ਹੈਗੀ ਆ ਢਾਈ ਲੱਖ ਰੁਪਈਆ।
ਇੱਕ ਮਾਡਲ ਹੈ, ਚਾਰ ਚਾਲੀ ਪੰਜਾਹ ਹਜ਼ਾਰ ਰੁਪਇਆ ਇਹਦੇ ਇੰਜਣ ਤੇ ਲਾਇਆਗਾ।
ਠੀਕ ਹੈ,
ਠੀਕ ਹੈ, ਜ਼ਿਮੀਂਦਾਰ ਬੰਦਾ ਜਦੋਂ ਤੈਨੂੰ ਪਤਾ ਹੈ ਵੀ ਕੰਮ ਲੈਣਾ ਹੋਵੇ, ਮਾੜਾ ਕੰਮ ਕਦੇ ਨਹੀਂ ਕਰਾਉਂਦਾ ਹੁੰਦਾ ਹੈਗਾ।
ਠੀਕ ਹੈ, ਜਿਵੇਂ ਕਹਿੰਦੀ ਇੰਜਣ ਦੀ ਜਮਾ ਤਸੱਲੀ ਬਖਸ਼ ਕੰਮ ਹੋਇਆ ਵਾ।
ਫੁੱਲ ਤਸੱਲੀ ਹੈਗੀ, ਪੂਰਾ ਸੁੱਕਾ ਪਿਆ ਚਾਰ ਟਰੈਕਟਰ।
ਪੰਜਾਬ ਨੰਬਰ ਆ, ਡਿਮਾਂਡ ਹੋ ਗਈ ਹੁਣ ਦੀ ਢਾਈ ਲੱਖ ਰੁਪਈਆ। ਦੇਏਗਾ ਕਿੰਨੇ ਦਾ ਕੁਲਵੀਰ?
ਉਹਦਾ ਕਹਿੰਦਾ ਵੀ ਦੇਣਾ, ਇਹ ਆਪਣਾ ਨਹੀਂ ਟਰੈਕਟਰ, ਮੈਂ ਪਹਿਲਾਂ ਦੱਸਿਆ ਰਿਸ਼ਤੇਦਾਰ, ਉਹਦਾ ਢਾਈ ਲੱਖ ਦਾ ਹੀ ਦੇਣਾ।
ਹੈ ਠੀਕ ਹੈ, ਇੰਨੇ ਦਾ ਹੀ ਦੇਣਾ ਕਹਿੰਦਾ। ਠੀਕ ਹੈ, ਢਾਹ ਭੰਨ ਹੋ ਜੇ।
ਮੌਕੇ ਤੇ ਇਹ ਨਹੀਂ ਪਤਾ ਵੀ ਦਸ ਟੁੱਟੇ, ਵੀਹ ਟੁੱਟੇ, ਪੰਜ ਟੁੱਟੇ, ਹਜ਼ਾਰ ਟੁੱਟੇ।
ਤੇ ਜਿਵੇਂ ਆਪਣੇ ਕੋਲ ਜਿਹੜੇ ਟਰੈਕਟਰ ਤੁਹਾਡੇ ਕੋਲ ਆਪਾਂ ਤੁਹਾਡੇ ਵਾਲੇ ਦਿਖਾਏ ਆ, ਤੇ ਜਿਵੇਂ ਕਈ ਵਾਰੀ ਕਿਸੇ ਨੇ ਇਹੋ ਜਿਹਾ ਟਰੈਕਟਰ ਪੁਰਾਣਾ ਵਿੱਚ ਕਟਾਉਣਾ ਹੋਵੇ, ਠੀਕ ਹੈ, ਲੋਨ,
ਹਾਂ, ਕੱਟ ਲਾਂਗੇ ਬਾਈ। ਲੋਨ ਦੀ ਸੁਵਿਧਾ ਬਾਈ ਹੈਗੀ ਐ।
ਠੀਕ ਹੈ, ਲੋਨ ਵੀ ਹੋ ਜਾਊਗਾ।
ਲੋਨ ਦੀ ਸੁਵਿਧਾ ਵੀਰੇ ਸਿਬਲ ਬੰਦੇ ਦਾ ਸਹੀ ਹੋਣਾ ਚਾਹੀਦਾ।
ਠੀਕ ਹੈ,
ਕਈ ਬੰਦਿਆਂ ਨੂੰ ਇਹਦੇ ਬਾਰੇ ਪਤਾ ਨਹੀਂ ਹੁੰਦਾਗਾ, ਸਿਬਲ ਖਰਾਬ ਹੁੰਦਾ, ਉਹਦੇ ਬਾਵਜੂਦ ਵੀ ਕਹਿਣਗੇ ਵੀ ਸਾਰਾ ਪਤਾ ਤਾਂ ਹੁੰਦਾ ਹੀ ਹੈਗਾ, ਫਿਰ ਵੀ ਆਖਣਗੇ ਬਾਈ ਸਿਬਲ ਭਰਾਵੋ ਜਿਹਦਾ ਸਿਬਲ ਸਹੀ ਹੈ ਨਾ, ਤਾਂ ਫੇਰ ਹੀ ਲੋਨ ਦੀ ਗੱਲ ਕਰਨ ਦਾ ਫਾਇਦਾ ਹੁੰਦਾ ਹੈਗਾ।
ਠੀਕ ਹੈ, ਜੇ ਸਿਬਲ ਸਹੀ ਆ ਲੋਨ ਹੋ ਜੂ। ਠੀਕ ਹੈ, ਤੇ ਹੁਣ ਮੈਨੂੰ ਐਂ ਦੱਸ, ਦੋ ਸੌ ਪੈਂਹਠ ਆ ਗਿਆ, ਜੇ ਮਹਿੰਦਰਾ ਕੰਪਨੀ ਤੋਂ ਕੱਢਿਆ ਸੀ ਇਹ, ਤੇਲ ਖਰਚ ਹੀ ਬਹੁਤ ਘੱਟ ਆ ਟਰੈਕਟਰ ਦਾ, ਦੀਵੇ ਜਿੰਨਾ ਹੀ ਖਰਚਾ ਮਿੱਤਰੋ, ਖਰਚਾ ਦਾ ਬਹੁਤ ਘੱਟ ਆ।
ਹਾਂ, ਇਹਦੇ ਟਾਇਰ ਟੂਰ ਦੇਖੀ, ਇਹ ਤਾਂ ਦੀਵੇ ਜਿੰਨਾ ਖਰਚਾ ਹੈ। ਹਾਂ
ਕੰਡੀਸ਼ਨ ਤੁਹਾਡੇ ਸਾਹਮਣੇ ਆ, ਛਿਆਨਵੇਂ ਮਾਡਲ ਆ ਟਰੈਕਟਰ,
ਠੀਕ ਹੈ ਬਾਈ। ਹੋਰ
ਉੱਨੀ ਸੌ ਛਿਆਨਵੇਂ ਮਾਡਲ ਦੇ ਵਿੱਚ। ਇੰਜਨ ਉਂਜਨ ਦੇਖ ਸਕਦੇ ਹੋ ਮਿੱਤਰੋ, ਸੁੱਕਾ ਪਿਆ ਟਰੈਕਟਰ ਦਾ। ਤੇ ਤੇਲ ਖਰਚੇ ਵਾਲੇ ਪਾਸੋਂ ਜਿਵੇਂ ਕਹੀਏ ਤੂੜੀ ਦਾ ਸੀਜ਼ਨ ਦਾ ਹੁਣ ਚੱਲ ਪਿਆ, ਤੂੜੀ ਵਾਲੀ ਮਸ਼ੀਨ ਦੇ ਨਾਲ ਟਰਾਲੀਆਂ ਢੋਣ ਵਾਸਤੇ ਬੰਦੇ ਨੇ ਕਿਸੇ ਨੇ ਲਾਉਣਾ ਤਾਂ ਇਹਦੇ ਵਰਗਾ ਟਰੈਕਟਰ ਨਹੀਂ ਹੈਗਾ, ਜਿਵੇਂ ਕਹੀਏ ਪੂਰਾ ਮੁੱਲ ਮੋੜਦਾ। ਇੱਕ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ ਹੁਣ ਕੁਲਵੀਰ, ਇਹ ਕਿੰਨੇ ਕੁ ਦਾ ਬਣ ਜੂ?
ਯਾਰ ਰੇਟ ਹੀ ਪੂਰਾ ਲਿਖਿਆ ਦਾ ਇੱਕ ਲੱਖ ਤੇ ਪੈਂਤੀ ਹਜ਼ਾਰ ਦਾ ਦੇਣਾ ਨੈਟ ਫੈਟ, ਇਦੋਂ ਪੰਜੀ ਘੱਟ ਨਹੀਂ ਹੋਣੀ।
ਨਹੀਂ ਪੂਰਾ ਨਹੀਂ, ਤੂੰ ਐਂ ਦੱਸ ਬਣੂ ਕਿੰਨੇ ਦਾ? ਇੱਕ ਲੱਖ ਪੈਂਤੀ ਦਾ ਟਰੈਕਟਰ ਬਣ ਜੂ, ਨੰਬਰ ਪੰਜਾਬ।
ਨੰਬਰ ਪੰਜਾਬ ਹੈ,
ਨੰਬਰ ਪੰਜਾਬ ਆ ਮਿੱਤਰੋ। ਲੈ ਮਿੱਤਰੋ, ਅੱਗੇ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ। ਇਹ ਨੰਬਰ ਕਿੱਥੋਂ ਦਾ ਕੁਲਵੀਰ ਟਰੈਕਟਰ ਦਾ?
ਨੰਬਰ ਹਰਿਆਣਾ ਬਈ।
ਨੰਬਰ ਹਰਿਆਣਾ ਤੇ ਟਾਇਰ ਜਿਵੇਂ ਕਹੀਏ ਚੌਕੜਾ ਜਮਾ ਨਵਾਂ ਲੱਗਿਆ ਵਾ ਟਰੈਕਟਰ ਨੂੰ।
ਬਾਈ ਮਾੜਾ ਜਿਹਾ ਕੈਮਰਾ ਬਣਾਈ ਟਾਇਰਾਂ ਮੂਹਰਲੇ ਬੀਕੇਟੀ ਦੇ ਆ, ਮਗਰਲੇ ਅਪੋਲੋ ਬਰਾ।
ਕੈਮਰਾ ਮਾਰਦੀ, ਟਾਇਰ ਮਿੱਤਰੋ ਚਾਰੇ ਜਮਾ ਨਵੇਂ ਲੱਗੇ ਪਿਆ।
ਬਾਈ ਇੱਕ ਹੋਰ ਹੈ ਢਿੱਲੋਂ ਗੱਲ ਇਹਦੀ, ਇਹਦੇ ਟਾਇਰ ਬਾਰਾਂ ਵਾਲੇ ਹੁੰਦੇ ਆ, ਮਗਰਲੇ ਤੇਰਾਂ ਸੌ ਅਠਾਈ ਦੇ ਪਏ ਵੇ
ਹਾਂਜੀ, ਠੀਕ ਹੈ, ਤੇਰਾਂ ਸੌ ਅਠਾਈ ਦੇ। ਮੈਂ ਵੀ ਆਖਿਆ ਤਾਂ ਹੀ ਤੈਨੂੰ ਚੁਤਾਲੀ ਦਾ ਭੁਲੇਖਾ ਪਾਉਂਦਾ ਇਹ।
ਆਉਂਦਾ ਨਾ। ਇਹ ਟਰੈਕਟਰ ਹੈ ਚੁਤਾਲੀ ਵਰਗਾ ਹੀ, ਇੰਜਨ ਗੇਅਰ ਦੀ ਬਈ ਗਾਰੰਟੀ ਹੈ, ਬੜਾ ਬੰਦਾ ਬਾਹ ਕੇ ਲੈ ਜੇ
ਹਾਂ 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 ਠੀਕ ਹੈ। ਇੰਜਨ ਗੇਅਰ ਦਾ ਮਿੱਤਰੋ ਤੁਹਾਨੂੰ ਦੱਸਦੀ ਵੀ ਸਵਰਾਜ ਕੰਪਨੀ।
ਬਾਈ। ਬਾਕੀ ਚਾਰ ਸਪਰੇ ਕੈਮਰਾ ਮਾਰਦੇ, ਚਾਰ ਸਪਰੇ ਮਾਰਦੇ, ਮਾੜਾ ਜਿਹਾ ਖੇਚਲ ਕਰ ਲਾ ਭਰਾ ਬਣ ਕੇ
ਠੀਕ, ਚਾਰ ਸਪਰੇ ਕੈਮਰਾ ਮਾਰਦੇ, ਜਿਵੇਂ ਕਿ ਟਾਇਰ ਵੀ ਕੋਈ ਦੇਸੀ ਨਹੀਂ, ਪੋਲੋ ਦੇ ਟਾਇਰ ਲੱਗੇ ਪਿਆ।
ਬਾਈ। ਸਭ ਤੋਂ ਮਹਿੰਗੇ ਟਾਇਰ ਨੇ ਇਹ
ਠੀਕ ਹੈ, ਪੋਲੋ ਦੇ ਟਾਇਰ ਲੱਗੇ ਵੇ ਮਿੱਤਰੋ।
ਵਰਾਟ।
ਤੇ ਮਾਡਲ ਦੋ ਹਜ਼ਾਰ ਚਾਰ ਆ ਤੇ ਦੋ ਲੱਖ ਤੇ ਪਚਵੰਜਾ ਹਜ਼ਾਰ ਡਿਮਾਂਡ ਆ।
ਹਾਂ ਬਾਈ,
ਤੇ ਕਿੰਨੇ ਕੁ ਦਾ ਬਣ ਜੂ ਇਹ?
ਯਾਰ ਰੇਟ ਤਾਂ ਆਪਾਂ ਆਪਦੇ ਹਿਸਾਬ ਨਾਲ ਪੂਰਾ ਲਿਖਿਆ ਸੀਗਾ ਢਿੱਲੋਂ,
ਨਹੀਂ, ਪੂਰਾ ਨਹੀਂ ਹੋਣਾ, ਇਹ ਦੱਸ ਬਣੂ ਕਿੰਨੇ ਦਾ ਟਰੈਕਟਰ?
ਦੇ ਦਿਆਂਗੇ ਯਾਰ ਦੋ ਲੱਖ ਤੇ ਚਾਲੀ ਹਜ਼ਾਰ ਦਾ।
ਦੋ ਲੱਖ ਤੇ ਚਾਲੀ ਹਜ਼ਾਰ ਦਾ ਟਰੈਕਟਰ ਬਣ ਜੂ, ਪੰਦਰਾਂ ਹਜ਼ਾਰ ਰੁਪਿਆ ਰੇਟ ਇਹਦੇ ਚੋਂ ਘੱਟ ਜੂ। ਤੇ ਸਵਰਾਜ ਟਰੈਕਟਰ ਇਹੋ ਜਿਹੇ ਟਰੈਕਟਰ ਆ ਕੁਲਵੀਰ, ਮੇਰੇ ਗੁਆਂਢੀਆਂ ਕੋਲ ਆ, ਇਕਾਨਵੇਂ ਮਾਡਲ ਹੋਊ। ਉਹਨਾਂ ਨੇ ਮੈਨੂੰ ਲੱਗਦਾ ਇੰਜਨ ਨੂੰ ਚਾਬੀ ਨਹੀਂ ਲਵਾਈ, ਇਕੱਲੀ ਸਰਵਿਸ ਹੀ ਕਰਾਉਂਦੇ ਆ ਉਹ।
ਇਹਦੇ ਇਹਦੇ ਲੱਗਦੀ ਨਹੀਂ ਚਾਬੀ ਬਾਈ, ਤੇਲ ਪਾਣੀ ਟਾਈਮ ਤੇ ਬਦਲੀ ਚੱਲੋ, ਇਹਨੂੰ ਕੁਝ ਨਹੀਂ ਹੁੰਦਾਗਾ।
ਤੇ ਇਹ ਲੈ ਕੇ ਜਿਵੇਂ ਕਹਿ ਦਈਏ ਮਿਸਤਰੀ ਦੀ ਦੁਕਾਨ ਭੁੱਲਣ ਵਾਲਾ ਕੰਮ ਆ, ਜਿਹੜੇ ਵੀਰ ਨੇ ਕਿਨਾ ਸਵਰਾਜ ਟਰੈਕਟਰ ਲੈ ਲਿਆ। ਤੇ ਛੋਟੇ ਕਿਸਾਨ ਵਾਸਤੇ ਤਾਂ ਮੰਨ ਲਾ ਵੀ ਜਮਾ ਪੂਰਾ ਫੁੱਲ ਹੀ ਚੰਗਾ ਇਹ।
ਬਾਕੀ ਇਹਨੂੰ ਛੋਟਾ ਲੈ ਜੇ, ਇਹਨੂੰ ਵੱਡਾ ਲੈ ਜੇ, ਦਸ ਸਾਲ ਟਾਇਰਾਂ ਤੇ ਪੰਜੀ ਲਾਉਣ ਦੀ ਲੋੜ ਨਹੀਂ।
ਟਾਇਰਾਂ ਦੇ ਕੀ ਇੰਜਨ ਵੀ ਨਹੀਂ ਭਾਲ ਤੇਲ ਤੂਲ ਬਦਲ ਲੇ।
ਇੰਜਣ ਤਾਂ ਯਾਰ ਮਰਦਾ ਹੀ ਨਹੀਂ, ਉਹ ਤਾਂ ਆਪਾਂ ਪਹਿਲਾਂ ਹੀ ਗੱਲ ਕਰ ਲਈ, ਮਰਦਾ ਹੀ ਨਹੀਂ ਇਹ ਤਾਂ।
ਤੇ ਇਹ ਮਰਦੇ ਹੀ ਨਹੀਂ ਹੁੰਦੇ ਸਵਰਾਜ ਮਿੱਤਰੋ, ਟਰੈਕਟਰ ਹੀ ਇਹੋ ਜਿਹੇ ਹਿਸਾਬ ਨਾਲ ਬਣਾਉਂਦੀ ਆ ਕਿਸਾਨਾਂ ਦੀ, ਜਿਵੇਂ ਕਹੀਏ ਸੁਣ ਕੇ ਕੋਲ ਬਹਿ ਕੇ ਨਹੀਂ ਕਹਿੰਦੇ ਹੁੰਦੇ, ਸੁਣ ਕੇ ਬਣਾ ਲਿਆ ਹਨਾ।
ਹਾਂ, ਇਹ ਸੁਣਦੇ ਆ ਬਈ ਕਿਸਾਨਾਂ ਦੀ ਜਿਹੜੀ ਕੋਈ ਡਿਮਾਂਡ ਭੇਜਤੀ ਨਾ,
ਠੀਕ ਹੈ, ਤੇ ਉਦੋਂ ਅੱਗੇ ਆ ਗਿਆ ਅਰਜਨ ਛੇ ਸੌ ਪੰਜ। ਹਾਂਜੀ,
ਕੋਈ ਰਾਏ ਪੁੱਛਦੇ ਆ, ਰਾਏ ਭੇਜਦੇ ਆ, ਉਹ ਮੰਨਦੇ ਆ ਲੋਕਾਂ ਦੀ, ਕੰਪਨੀ ਮੰਨ ਕੇ ਫੇਰ ਹੀ ਕੰਮ ਕਰਦੇ ਆ।
ਠੀਕ ਹੈ, ਹਾਂ। ਤੇ ਅੱਗੇ ਆ ਗਿਆ ਅਰਜਨ ਛੇ ਸੌ ਪੰਜ, ਇਹਦੇ ਬਾਰੇ ਪਾ ਜਾਣਾ।
ਸਾਈਡ ਗੇਅਰ ਹੈ
ਸਾਈਡ ਗੇਅਰ ਆ। ਕਿੰਨਾ ਮਾਡਲ ਆ ਕੁਲਵੀਰ ਇਹ?
ਇਹ, ਦੋ ਹਜ਼ਾਰ ਤੇ ਤੇਰਾਂ ਮਾਡਲ ਟਰੈਕਟਰ ਹੈ,
ਦੋ ਹਜ਼ਾਰ ਤੇਰਾਂ, ਤੇਰਾਂ ਮਾਡਲ ਆ, ਟਾਇਰ ਨਵੇਂ ਆ, ਚਾਰੀ ਸੀਟ ਦੇ ਆ, ਚਾਰੇ ਟਾਇਰ ਸੀਟ ਦੇ ਆ, ਸਾਈਡ ਗੇਅਰ ਦੇ ਵਿੱਚ ਆ ਮਿੱਤਰੋ।
ਚਾਰੇ ਟਾਇਰ ਨਵੇਂ ਆ, ਸੀਐਟ ਦੇ ਆ ਚਾਰੇ, ਚਾਰ ਸਪੇਰੇ ਮਾਰਦੇ ਮਿੱਤਰਾ ਗੇੜਾ ਇਹਦੇ।
ਕੰਡੀਸ਼ਨ ਤੁਹਾਡੇ ਸਾਹਮਣੇ ਆ ਨਾ।
ਪੰਜਾਬ ਨੰਬਰ ਦਾ ਟਰੈਕਟਰ ਹੈ ਇਹ, ਪੰਜਾਬ ਨੰਬਰ ਹੈ।
ਪੰਜਾਬ ਨੰਬਰ ਆ। ਲੈ ਮਿੱਤਰੋ, ਨੰਬਰ ਹੈਗਾ ਪੰਜਾਬ, ਮਾਡਲ ਤੇਰਾਂ ਤੇ ਨੰਬਰ ਪੰਜਾਬ ਨਹੀਂ, ਨੰਬਰ ਹੈ ਵੀ ਬਰਨਾਲੇ ਦਾ, ਮੇਰੇ ਜ਼ਿਲ੍ਹੇ ਦਾ ਨੰਬਰ ਹੈ।
ਹਾਂ,
ਤਿੰਨ ਲੱਖ ਸਤਾਨਵੇਂ ਹਜ਼ਾਰ ਡਿਮਾਂਡ ਹੈ। ਇਹ ਕਿੰਨੇ ਕੁ ਦਾ ਬਣ ਜੂ ਕੁਲਵੀਰ?
ਪੂਰੀ ਸੂਰੀ ਡਿਮਾਂਡ ਹੈ,
ਠੀਕ ਹੈ, ਪੂਰੀ ਸੂਰੀ ਡਿਮਾਂਡ।
ਪੂਰੀ ਸੂਰੀ ਡਿਮਾਂਡ ਹੈ।
ਕਿੰਨੇ ਕੁ ਦਾ ਬਣ ਜੂ ਫਿਰ ਵੀ? ਇਹ ਮੰਗਿਆ ਮੌਤ ਵਾਲਾ ਕੰਮ ਹੁੰਦਾ, ਤੈਨੂੰ ਪਤਾ ਮੌਤ ਨਹੀਂ ਮਿਲਦੀ ਹੁੰਦੀ।
ਇਹ ਤਿੰਨ ਲੱਖ ਤੇ ਅੱਸੀ ਹਜ਼ਾਰ ਦਾ
ਤਿੰਨ ਲੱਖ ਤੇ ਅੱਸੀ ਹਜ਼ਾਰ ਦਾ ਟਰੈਕਟਰ ਮਿੱਤਰੋ ਮਿਲ ਜੂ, ਸਤਾਰਾਂ ਹਜ਼ਾਰ ਰੁਪਇਆ ਡਿਸਕਾਊਂਟ ਇਹ ਚ ਹੋ ਜੂ। ਟਾਇਰ ਟੂਰ ਜਮਾ ਚੰਗੇ ਪਏ ਸੀ ਦੇ।
ਜਮਾ ਤਾਜ਼ੇ ਆ ਬਾਈ, ਦਿੱਕਤ ਹੀ ਕੋਈ ਨਹੀਂ, ਜਮਾ ਬਾਹ ਕੇ ਲੈ,
ਜਿਵੇਂ ਕਹਿ ਦਈਏ ਪੰਜੀ ਲਾਉਣ ਦੀ ਲੋੜ। ਇੰਜਨ ਗੇਅਰ ਦਾ ਕਿਵੇਂ ਆ? ਪੂਰੀ ਤਸੱਲੀ ਹੋਈ ਇੰਜਨ ਗੇਅਰ ਦੀ ਤੇ ਕਾਗਜ਼ ਪੱਤਰ ਓਕੇ ਹੋਣਗੇ, ਕਾਗਜ਼ ਪੱਤਰਾਂ ਦੀ ਜਮਾ ਗਾਰੰਟੀ ਹੈ।
ਉਹ ਤਾਂ ਗਾਰੰਟੀ ਹੈ, ਦਿੱਕਤ ਹੀ ਕੋਈ।
ਤੇ ਹੁਣ ਇੱਧਰ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ, ਇਹ ਜਮਾ ਹੀ ਨਵਾਂ ਖੜਾ।
ਇਹ ਹੈ ਹੀ ਨਵਾਂ ਬਾਈ,
ਠੀਕ ਹੈ, ਅਠਾਰਾਂ ਮਾਡਲ ਆ, ਚੱਲਿਆ ਕਿੰਨਾ ਗਿਆ ਇਹ?
ਇਹਦਾ ਮੀਟਰ ਚੈੱਕ ਕਰ ਲਾ,
ਲੈ ਵੀ ਮਿੱਤਰੋ, ਮੀਟਰ ਕਿੰਨੀ ਨੂੰ ਲੈ ਆਈ ਲੈ ਹੁਣ ਮਾੜਾ ਤੇ ਇਧਰੋਂ।
ਮੇਰੇ ਕਹਿਣ ਤੇ ਨਹੀਂ ਹੋਣਾ, ਤੂੰ ਆਪ ਦੇਖ ਲਾ।
ਨਹੀਂ, ਅਸੀਂ ਤਾਂ ਆਪ ਹੀ ਕਰਾਂਗੇ ਤਸੱਲੀ।
ਸੱਤ ਸੌ ਇਕਾਨਵੇਂ ਘੰਟੇ ਚੱਲਿਆ, ਮੀਟਰ ਤੇ ਮਾਰਦੀ ਮਾੜਾ ਜਿਹਾ ਕੈਮਰਾ ਅੱਗੇ।
ਇਹਦੇ ਬਾਈ ਚਾਰੇ ਟਾਇਰ ਨਾਲ ਦੇ ਰਿਮਾਂ ਰੁਮਾਂ ਦੇ ਨਾ ਨਿਕਲਦੇ ਨਟਾਂ ਤੇ ਵੀ ਗੇੜਾ ਦੇ ਦੀ ਚਾਰ ਸਪੇਰੇ।
ਆਹ ਨਟਾਂ ਦੇ ਉੱਤੇ ਰੰਗ ਉਵੇਂ ਹੀ ਪਿਆ ਮਿੱਤਰੋ।
ਕੱਲੀ ਸਰਵਿਸ ਹੋਈ ਆ, ਹੋਰ ਕਿਸੇ ਅੰਗ ਨੂੰ ਚਾਬੀ ਨਹੀਂ ਲੱਗੀ
ਤੇ ਇਧਰ ਮੀਟਰ ਤੇ ਦਿਖਾ ਦੀ, ਸੱਤ ਸੌ ਤੇ ਇਕਾਨਵੇਂ ਘੰਟੇ ਚੱਲਿਆ ਮਿੱਤਰੋ ਟਰੈਕਟਰ ਇਹ ਸੋਨਾਲੀਕਾ ਡੀ ਸੱਤ ਸੌ ਪੰਜਾਹ, ਦੋ ਹਜ਼ਾਰ ਅਠਾਰਾਂ ਮਾਡਲ ਆ। ਤੇ ਅਠਾਰਾਂ ਮਾਡਲ ਮੈਂ ਨਹੀਂ ਕਹਿੰਦਾ ਕਿਸੇ ਪਾਸੋਂ ਮੰਡੀ ਤੋਂ ਇੰਨਾ ਚੱਲਿਆ ਮਿਲ ਜੂ ਤੁਹਾਨੂੰ। ਤੇ ਚੱਲਿਆ ਵੀ ਜਮਾ ਓਰੀਜਨਲ ਆ, ਕੋਈ ਮੀਟਰ ਨਾਲ ਛੇੜਛਾੜ ਨਹੀਂ ਹੋਈ ਵੀ।
ਬਾਈ ਇੱਧਰ ਮਾਰ। ਇਹਦੀ ਗੱਲ ਇਹ ਹੈ, ਇਹਦੀ ਟਰਾਈ ਮਾਰ ਕੇ ਤੇ ਏਜੰਸੀ 'ਚ ਜਾਵੜੇ ਬੰਦਾ।
ਹਾਂਜੀ ਹਾਂ ਠੀਕ ਹੈ
ਆਹ ਟਰੈਕਟਰ ਦੀ ਟਰਾਈ ਮਾਰ ਕੇ ਜਾ ਕੇ ਏਜੰਸੀ 'ਚ ਨਵੇਂ ਦੀ ਟਰਾਈ ਮਾਰ ਲੇ,
ਠੀਕ ਹੈ, ਇੱਕ ਗੱਲ ਹੀ ਹੈ।
ਕੋਈ ਫਰਕ ਨਹੀਂ ਆਊਗਾ।
ਤੇ ਸੋਲਾਂ ਦੇ ਟਾਇਰਾਂ 'ਚ ਮਿੱਤਰੋ ਵੱਡੀ ਗੱਲ, ਵੇਟ ਲੱਗੇ ਵੇ ਆ, ਸੋਲਾਂ ਦੇ ਟਾਇਰਾਂ 'ਚ ਅਠਾਰਾਂ ਮਾਡਲ ਆ ਤੇ ਨੰਬਰ ਪੰਜਾਬ ਆ,
ਇਹ ਸੋਲਾਂ ਦੇ ਟਾਇਰਾਂ 'ਚ ਬੇ ਟਰੈਕਟਰ ਨੂੰ ਲੱਗੇ ਹੋਏ ਨੇ। ਨਹੀਂ, ਨੰਬਰ ਹਰਿਆਣਾ, ਐਨਓਸੀ ਮਿਲ ਜੂ ਬਾਈ ਇਹਦੀ ਜੇ ਕਿਤੇ ਨੇ ਪੰਜਾਬ 'ਚ ਲੈਣਾ।
ਐਨ ਓ ਸੀ ਮਿਲ ਜੂ, ਨੰਬਰ ਹਰਿਆਣਾ ਤੇ ਪੰਜ ਲੱਖ ਤੇ ਅਠਾਸੀ ਹਜ਼ਾਰ ਡਿਮਾਂਡ ਆ।
ਹਾਂ ਬਾਈ, ਹਾਂ ਬਾਈ,
ਕਿੰਨੇ ਕੁ ਦਾ ਬਣ ਜੂ ਹੁਣ ਇਹ?
ਇਹ ਦੇਣਾ ਬਾਈ ਆਪਾਂ ਪੰਜ ਲੱਖ ਤੇ ਪੈਂਹਠ ਹਜ਼ਾਰ ਦਾ ਟਰੈਕਟਰ।
ਪੰਜ ਲੱਖ ਤੇ ਪੈਂਹਠ ਹਜ਼ਾਰ ਰੁਪਏ ਦਾ ਟਰੈਕਟਰ ਮਿਲ ਜੂ, ਜਿਵੇਂ ਕਰੀਏ ਤੇਈ ਚੌਵੀ ਹਜ਼ਾਰ ਰੁਪਏ ਡਿਸਕਾਊਂਟ ਹੋ ਜੂ।
ਬਸ ਯਾਰ ਗੱਲ ਇਹ ਹੈ ਵੀ ਤੇਈ ਕਰ ਲਾ, ਚੌਵੀ ਕਰ ਲਾ,
ਇਹਨੇ ਤੇਈ ਕਰਿਆ ਕੁਲਵੀਰ ਮਿੱਤਰੋ, ਪੱਚੀ ਹਜ਼ਾਰ ਰੁਪਿਆ ਰੇਟ ਇਹਦੇ ਚੋਂ ਘੱਟ ਜੂ। ਹੋਰ ਦੱਸੋ, ਮਣ ਜਾ ਬਣਾ ਕੇ ਆ ਜਿਓ।
ਤੇ ਇੰਨਾ ਹੈ ਇੰਨਾ ਹੈ ਵੀ ਹਾਰ ਪਾ ਕੇ ਲੈ ਜਾਓ, ਮਾਡਲ ਨਹੀਂ ਕੋਈ ਕਹਿੰਦਾ। ਜੇ ਕਿਸੇ ਨੂੰ ਜਾ ਕੇ ਕਹਦੇ ਨਵਾਂ ਹੈ ਤੇ ਨਵੇਂ ਵਾਲਾ ਕੰਮ ਹੀ ਹੈ, ਫੀਲਿੰਗ ਮਾਡਲ ਜ਼ਰੂਰ ਅਠਾਰਾਂ ਚੱਲਿਆ, ਓਰੀਜਨਲ ਚੱਲਿਆ ਵੇ, ਇਸ ਚੀਜ਼ ਦੀ ਗਾਰੰਟੀ ਹੋਊਗੀ ਆਪਣੀ।
ਠੀਕ ਹੈ ਠੀਕ ਹੈ, ਓਰੀਜਨਲ ਚੱਲਿਆ ਵਾ, ਕੋਈ ਮੀਟਰ ਨਾ ਛੇੜ ਸਾੜ ਨਹੀਂ, ਵੱਡੀ ਗੱਲ।
ਨਾ ਨਾ ਕੋਈ ਛੇੜਖਾਨੀ ਨਹੀਂ ਬਾਈ ਆਪਾਂ ਕਰਦੇ। ਜੇ ਟਰੈਕਟਰ ਦੇ ਜੇ ਕਿਤੇ ਰੰਗ ਕਲਮ ਲੱਗੀ ਹੋ ਤਾਂ ਦੱਸਾਂਗੇ ਵੀ ਇੱਥੇ ਰੰਗ ਵੱਜਿਆਗਾ।
ਤੇ ਤੇ ਇੱਕ ਇੱਕ ਗੱਲ ਹੋਰ ਕੁਲਵੀਰ ਯਾਰ, ਜਿਵੇਂ ਬੰਦਾ ਹਰਿਆਣਾ ਨੰਬਰ ਲੈਣ ਤੋਂ ਨਵਾਂ ਟਰੈਕਟਰ ਵੀ ਕਈ ਵਾਰੀ ਬੰਦਾ ਕਹਿੰਦਾ ਐਚ ਆਰ ਨੰਬਰ ਆ, ਜਿਹੜੀ ਐਨ ਓ ਸੀ ਦਾ ਪ੍ਰੋਸੈਸ ਆ ਹੁੰਦਾ, ਕਿੰਨੇ ਕੁ ਪੈਸੇ ਲੱਗਦੇ ਇਹਦੇ ਯਾਰ ਨੰਬਰ ਤੇ?
ਇਹ ਤੇ ਬਾਈ ਗੱਲ ਇਹ ਹੈ,
ਜਿਵੇਂ ਉਹ ਅਠਾਰਾਂ ਮਾਡਲ ਦੀ ਆਪਾਂ ਲਾਈਏ ਤੇ।
ਜੇ ਆਪਾਂ ਪੰਜਾਬ ਨੰਬਰ ਵੀ ਟਰਾਂਸਫਰ ਕਰਾਉਣੇ ਹੈਗੇ,
ਹਾਂਜੀ
ਟਰਾਂਸਫਰ ਦੇ ਉੱਤੇ ਇਹ ਕੰਮ ਹੋ ਗਿਆ, ਐਚਪੀ ਕੈਂਸਲ ਕਰਾ ਲਓ ਤੁਸੀਂ, ਤੁਸੀਂ ਨਾ ਕਰਵਾ ਲਓ,
ਹੂੰ ਹੂੰ
ਰੂਲ ਲਾਗੂ ਆ ਵੀ ਬੀਮਾ ਲੱਗਣਾ ਹੀ ਲੱਗਣਾ ਹੈ, ਬਿਨਾਂ ਇੰਸ਼ੋਰੈਂਸ ਤੋਂ ਕੰਮ ਹੁੰਦਾ ਹੀ ਨਹੀਂ।
ਠੀਕ ਹੈ ਠੀਕ ਹੈ।
ਤੂੰ ਚਾਹੇ ਪੰਜਾਬ ਨੰਬਰ ਹੈ ਚਾਹੇ ਹਰਿਆਣਾ ਨੰਬਰ।
ਨਹੀਂ ਕਿੰਨੇ ਕੁ ਰੁਪਈਏ ਲੱਗ ਜਾਂਦੇ ਆ ਨਾ ਕਰਾਉਣੇ ਤੇ?
ਜੇ ਮੰਨ ਕੇ ਚੱਲ ਵੀ ਹੁਣ ਦੋ ਮਹੀਨੇ ਦਾ ਬੀਮਾ ਕਰਾਉਣੇ ਪੈਂਤੀ ਸੌ ਰੁਪਏ ਦਾ ਹੋਇਆ, ਜੇ ਪੰਜਾਬ ਨੰਬਰ ਨੂੰ ਨਾ ਕਰਾਉਣੇ ਪੱਚੀ ਸੌ, ਤਿੰਨ ਹਜ਼ਾਰ ਫੀਸ ਹੈ, ਛੇ ਹਜ਼ਾਰ ਰੁਪਿਆ ਪੰਜਾਬ ਨੰਬਰ ਤੇ ਵੀ ਲੱਗ ਜਾਂਦਾ।
ਠੀਕ ਹੈ, ਮਤਲਬ ਕਹੀਏ ਸੱਤ ਹੂੰ
ਜੇ ਆਪਾਂ ਐਨਓਸੀ ਲੈ ਕੇ ਕਰਾਉਣੇ ਆ ਪੈਂਤੀ ਸੌ ਦਾ ਬੀਮਾ ਹੋ ਗਿਆ, ਛੇ ਹਜ਼ਾਰ ਰੁਪਿਆ। ਜੇ ਆਪਾਂ ਆਪ ਜਾ ਵੜਾਂਗੇ ਤਾਂ ਘੱਟ ਲੱਗਣਗੇ, ਨੌ ਹਜ਼ਾਰ ਰੁਪਏ ਚ ਬਈ ਨੰਬਰ ਲੱਗ।
ਇੱਕੀ ਮਾਡਲ ਟਰੈਕਟਰ, ਠੀਕ ਹੈ, ਦੋ ਹਜ਼ਾਰ ਇੱਕੀ ਮਾਡਲ ਹੈ, ਐਚ ਆਰ ਚੌਵੀ ਨੰਬਰ ਆ।
ਪਾਵਰ ਸਟੀਅਰਿੰਗ ਆ, ਤੇਰਾਂ
ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਤੇਰਾਂ ਦੇ ਟਾਇਰਾਂ 'ਚ ਆ।
ਤੇ ਚਾਰੇ ਟਾਇਰ ਨਾਲ ਦੇ ਆ ਤੇ ਮੀਟਰ ਬੰਨੀ ਵੀ ਕੈਮਰਾ ਮਾਰ ਲਈ, ਗਿਣਤੀ ਦੇ ਘੰਟੇ ਚੱਲਿਆ
ਕਣਕ ਦੇ ਮੀਟਰ ਵੀ ਨਹੀਂ ਮਾਰ ਦਿੰਦੇ ਆ ਟਰੈਕਟਰ ਨਾਲ ਹੀ ਨੌ ਘੰਟੇ ਚੱਲਿਆ।
ਓਰੀਜਨਲ ਹੀ ਚੱਲਿਆਗਾ।
ਨਹੀਂ ਮਿੱਤਰੋ, ਮੈਂ ਤੈਨੂੰ ਦਿਖਾ ਦੀ ਕਿਰਾ ਨੌ ਸੌ ਤਿੰਨ ਘੰਟੇ ਚੱਲਿਆ ਟਰੈਕਟਰ ਇਹ, ਭੂਮੀ ਪੁੱਤਰਾ ਹੈ।
ਇਹ ਵੀ ਹਾਰ ਵਾਲਾ ਹੈਗਾ, ਹਾਰ ਵਾਲਾ, ਹਾਰ ਵਾਲਾ ਤੇ ਆਧਾਰ ਕਾਰਡ ਵਾਲਾ।
ਠੀਕ, ਇਹ ਵੀ ਹਾਰ ਵਾਲੀ ਹੈ। ਕੰਡੀਸ਼ਨ ਦੱਸੀ ਜਾਂਦੇ ਟਰੈਕਟਰ ਦੀ ਸਾਰੀ। ਠੀਕ ਹੈ, ਹਰ ਤੇ ਆਧਾਰ ਕਾਰਡ ਵਾਲਾ, ਅੱਛਾ ਆਧਾਰ ਕਾਰਡ ਵਾਲਾ ਲੋਨ ਹੋ ਜੂ ਨਿਕਦਾ ਹੈ।
ਹਾਂ, ਲੋਨ ਹੋ ਜੂਗਾ ਮੇਰਾ।
ਉਹਨੇ ਕਿਹਾ ਤਾਂ ਮਿੱਤਰੋ ਤੇ ਲੋਨ ਹੀ ਹੋ ਜੂ ਟਰੈਕਟਰ ਤੇ।
ਹਾਂ,
ਤੇ ਬਾਕੀ ਇੱਥੋਂ ਜੋ ਕੰਪਲੀਟ ਹੁੰਦੀ ਸੀ ਪਹਿਲਾਂ ਵਾਲਿਆਂ ਦੇ ਹਨਾ, ਸਪੇਸ ਕਹਿੰਦੇ ਸੀ ਘੱਟ ਆ।
ਇਹਨੇ ਤਾਂ ਸਪੇਸ ਵਧਾਈ ਹੈ ਨਾ, ਲੰਮੀ ਕਰਤੀ ਹਾਂਡੀ ਇਹਦੀ ਇੱਥੋਂ,
ਠੀਕ ਹੈ, ਹਾਂਡੀ ਹੁੰਡੀ ਲੰਬੀ ਕਰਤੀ, ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ, ਤੇਰਾਂ ਦੇ ਟਾਇਰ ਆ।
ਕਮੀ ਨਹੀਂ ਰਹੀ ਕੋਈ।
ਤੇ ਹੁਣ ਇਹਦੀ ਡਿਮਾਂਡ ਕਿੰਨੀ ਆ ਆਪਣੀ?
ਡਿਮਾਂਡ ਇਹਦੀ ਜਮਾ ਜਾਇਜ਼ ਦੇਣ ਵਾਲੀ ਹੈ।
ਇਹਦੀ ਡਿਮਾਂਡ ਹੈਗੀ ਆ ਜੀ ਇੱਕੀ ਮਾਡਲ, ਸਾਢੇ ਚਾਰ ਲੱਖ ਰੁਪਿਆ, ਸਾਢੇ ਚਾਰ ਲੱਖ ਰੁਪਿਆ ਡਿਮਾਂਡ ਆ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਹਾਰ ਪਾ ਕੇ ਲੈ ਜਾਓ। ਤੇ ਇੰਨੇ ਕੁ ਦਾ ਤਾਂ ਲੋਨ ਹੀ ਹੋ ਜੂ ਮੈਨੂੰ ਲੱਗਦਾ ਤੇ ਹਨਾ?
ਹਾਂ, ਹੋ ਜਾਊਗਾ, ਚਾਰ ਲੱਖ ਰੁਪਏ ਲੋਨ ਹੋ ਜਾਊਗਾ ਤੇ ਸਿਬਲ ਸਹੀ ਹੋਵੇ ਬੰਦੇ ਦਾ।
ਚਾਰ ਲੱਖ ਦੇ ਆਸ-ਪਾਸ ਲੋਨ ਹੋ ਜੂ ਜੇ ਸਿਬਲ ਸਹੀ ਹੋ। ਆਪਾਂ ਐਂ ਕਹਿ ਸਕਦੇ ਹਾਂ ਵੀ ਪੰਜਾਹ ਹਜ਼ਾਰ ਰੁਪਿਆ ਲਿਆਓ, ਇੱਕੀ ਮਾਡਲ ਟਰੈਕਟਰ ਘਰੇ ਲੈ ਜਾਓ।
ਉਹ ਕਈ ਵਾਰੀ ਆਹ ਗੱਲ 'ਚ ਵੀ ਕੰਮ ਗਲਤ ਹੋ ਜਾਂਦਾ ਹੈ।
ਹੈ ਅੱਛਾ, ਆ ਸਿਬਲ ਲਾਉਣ ਹੁੰਦਾ।
ਕਈ ਵੀਰਾਂ ਦੇ ਫੋਨ ਆਉਂਦੇ ਆ, ਬਾਈ ਕਿੰਨੇ ਕ ਪੈਸੇ ਭਰਾ ਕੇ ਟਰੈਕਟਰ ਦੇਵੋਗੇ?
ਹਾਂ,
ਉਹ ਫਿਰ ਐ ਹੁੰਦਾ ਨਾ, ਜਿਹਨੂੰ ਨਹੀਂ ਪਤਾ ਹੁੰਦਾਗਾ, ਉਹਦੇ 'ਚ ਇਹ ਗੱਲ ਹੋ ਜਾਂਦੀ ਹੈ।
ਠੀਕ ਹੈ।
ਸਿਬਲ ਬਾਈ ਸਹੀ ਹੋਣਾ ਹੈ, ਬੈਂਕ ਤੋਂ ਹੀ ਲੋਨ ਹੋਣਾ ਹੈ, ਆਪਾਂ ਆਪਦੇ ਘਰੋਂ ਨਹੀਂ ਕਰਨਾਗਾ।
ਇਹਦੇ ਤੇ ਚਾਰ ਲੱਖ ਲੋਨ ਹੋ ਜੂ। ਠੀਕ ਹੈ,
ਠੀਕ ਹੈ, ਤੇ ਸਿਬਲ ਸਹੀ ਹੋਵੇ ਤੇ ਲੋਨ ਚਾਰ ਲੱਖ ਰੁਪਏ ਤੇ ਵੀ ਹੋ ਜਾਊਗਾ।
ਠੀਕ ਹੈ, ਠੀਕ ਹੈ।
ਹਾਂ
ਫੇਰ ਜਾਊ ਪੰਜਾਹ ਦੇ, ਪੰਜਾਹ ਦੇ ਕੇ ਲੈ ਜੂ ਬੰਦਾ।
ਹਾਂ,
ਤੇ ਹੁਣ ਸਾਢੇ ਚਾਰ ਲੱਖ ਡਿਮਾਂਡ ਆ, ਦੇਣਾ ਕਿੰਨੇ ਦਾ?
ਜਾਇਜ਼ ਡਿਮਾਂਡ ਰੱਖੀ ਇਹਦੀ ਅੱਜ,
ਫਿਰ ਵੀ ਜਮਾ ਬਾਜਬ ਜਿਵੇਂ ਕਹਿੰਦੇ ਦੇਣ ਲੈਣ ਵਾਲੀ ਆ।
ਚਾਰ ਲੱਖ ਤੇ ਪੈਂਤੀ ਹਜ਼ਾਰ ਦਾ ਰੇਟ ਆਪਾਂ ਦੇਵਾਂਗੇ।
ਚਾਰ ਲੱਖ ਪੈਂਤੀ ਹਜ਼ਾਰ ਦਾ ਟਰੈਕਟਰ ਮਿਲ ਜੂ। ਦੋ ਨੰਬਰ ਪਲਾਟ ਦੇ ਵਿੱਚ ਬਾਈ ਕੁਲਵੀਰ ਦੀ ਮੰਡੀ ਲੱਗਦੀ ਆ, ਕੇ ਐਸ ਰੀਪਰ ਵਾਲਿਆਂ ਦੇ ਨਾਲ ਚੌਂਕ ਤੋਂ ਆਉਂਗੇ।
ਹਾਂ, ਕੇ ਐਸ ਦੇ ਨਾਲ ਇੱਕ ਪਹਿਲਾਂ ਪਲਾਟ, ਇੱਕ ਦੂਜਾ ਆਪਣਾ ਆ ਗਿਆ।
ਬੁੱਧਵਾਰ ਵਾਲੇ ਦਿਨ ਲੱਗਦੀ ਹੈ। ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਜੇ ਤੁਹਾਡੇ ਕੋਈ ਟਰੈਕਟਰ ਵੀਡੀਓ ਦੇ ਵਿੱਚ ਹੀ ਫਿੱਟ ਹੁੰਦਾ, ਫੋਟੋ ਲਓ, ਸਕਰੀਨਸ਼ਾਟ ਕੁਲਵੀਰ ਨੂੰ ਮਾਰੋ WhatsApp ਤੇ।
ਹਾਂ,
ਨਹੀਂ ਸੌਖਾ ਨੇ ਤੁਸੀਂ ਸੌਖੇ, ਜਾਣਕਾਰੀ ਸਾਰੀ ਤੁਹਾਨੂੰ ਲਗਭਗ ਦੇ ਹੀ ਦਿੰਦੇ ਆ ਇਸ ਵੀਡੀਓ ਦੇ।
ਕਈ ਟਰੈਕਟਰਾਂ ਦੇ ਆਪਾਂ ਪਹਿਲਾਂ ਦੁਬਾਰਾ ਵੀ ਇਹੀ ਗੱਲ ਕਹਿਣੇ ਆ, ਕਈ ਟਰੈਕਟਰਾਂ ਦੇ ਨਾ ਜਿਨ੍ਹਾਂ ਦੇ ਟਾਇਰ ਕਮਜ਼ੋਰ ਹੁੰਦੇ ਆ, ਆਪਾਂ ਮੰਡੀ ਚੋਂ ਲਾ ਲੈਂਦੇ ਆ, ਉਹ ਦੁਬਾਰੇ ਪਾਏ ਹੁੰਦੇ ਆ।
ਹਾਂਜੀ,
ਕਈ ਵਾਰ ਵੀ ਵੀਰ ਬਹਿਸ ਕਰਨ ਲੱਗ ਜਾਂਦੇ ਆ ਵੀ ਤੁਸੀਂ ਆਹ ਰੇਟ ਕਿਹਾ ਸੀਗਾ, ਉਹ ਗੱਲ ਆਪਾਂ ਨੂੰ ਵੀ ਨਹੀਂ ਚੰਗੀ ਲੱਗਦੀ ਗੀ।
ਠੀਕ ਹੈ, ਠੀਕ ਹੈ, ਠੀਕ ਹੈ,
ਠੀਕ ਆ, ਵੀ ਆਪਾਂ ਕਿਸੇ ਨੂੰ, ਆਪਾਂ ਤਾਂ ਰੀਅਲ ਗੱਲ ਕਰਦੇ ਆ ਯਾਰ। ਜੇ ਕਿਸੇ ਟਰੈਕਟਰ ਦੇ ਕਲਮ ਲੱਗੀ, ਆਪਾਂ ਉਹ ਵੀ ਦੱਸ ਦਿੰਨੇ ਭਾਈ ਇੱਥੇ ਰੰਗ ਵੱਜ, ਜੇ ਰੀਜਨਲ ਵਾਲਾ ਤਾਂ ਰੀਜਨਲ ਹੀ ਹੋਊਗਾ।
ਠੀਕ ਹੈ।
ਇਹ ਨਹੀਂ ਵੀ ਇੱਥੇ ਸਾਰਾ ਲਿਪਿਆ ਹੋਊ, ਆਪਾਂ ਇੱਥੇ ਰੀਜਨਲ ਬੋਲੀ ਜਾਈਏ, ਬੰਦਾ ਆ ਕੇ ਕਹਦੇ ਵੀ ਯਾਰ ਤੇਰੀ ਗੱਲ 'ਚ ਕੁਝ ਨਿਬੜਿਆ, ਉਹ ਨਹੀਂ ਨਿਬੜੂਗੀ।
ਸਹੀ ਗੱਲ ਹੈ। ਜਿਵੇਂ ਕਿ ਜਿੰਨੀ ਗੱਲ ਕਹੀ ਉਨੀ ਨਿਬੜੂ।
ਠੀਕ ਹੈ, ਬਾਕੀ ਤਾਂ ਲੋਕ ਰੱਬ ਨੂੰ ਵੀ ਨਿੰਦ ਦਿੰਦੇ, ਆਪਾਂ ਤਾਂ ਕਿਹੜੀ ਚੀਜ਼ ਦੇ ਵਿਚਾਰੇ ਆ ਭਰਾ।
ਸਹੀ ਗੱਲ ਹੈ। ਤੇ ਦੱਬ ਕੇ ਕਰ ਦਿਓ ਮਿੱਤਰੋ ਵੀਡੀਓ ਨੂੰ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਬਹੁਤ ਬਹੁਤ ਧੰਨਵਾਦ ਵੀ ਕੁਲਵੀਰ।
ਧੰਨਵਾਦ ਬਾਈ ਤੁਹਾਡਾ ਵੀ ਬਹੁਤ ਬਹੁਤ।